Waheguru ji.
ਏ ਬੜਾ ਰਸ ਆਉਂਦਾ ਏ, ਪਰ ਬਾਅਦ ਦੇ ਵਿੱਚ ਬੜਾ ਜ਼ੋਰ ਲਾਈਦਾ, ਰਸ ਹੀ ਨਹੀਂ ਆਉਂਦਾ। ਤੇ ਅਸੀਂ ਹੱਸ ਕੇ ਕਹਿੰਨੇ ਆ, ਭੋਲਿਆ, ਜਿਹਦੀ ਯਾਦ 'ਚ ਰਸ ਆਇਆ ਸੀ ਤੂੰ ਉਹਨੂੰ ਛੱਡ ਕੇ ਰਸ ਦੇ ਪਿੱਛੇ ਪੈ ਗਿਆ, ਤਾਂ ਨਹੀਂ ਆਉਂਦਾ। ਰਸ ਤੇ ਉਦੋਂ ਆਉਂਦਾ ਏ ਜਦੋਂ ਤੁਸੀਂ ਆਪਣਾ ਆਪ ਭੁੱਲ ਜਾਓ, ਜਦੋਂ ਆਪਣੀ ਸੁੱਧ ਬੁੱਧ ਨਾ ਰਵੇ, ਪਤਾ ਹੀ ਨਾ ਹੋਵੇ ਮੈਂ ਬੈਠਾ ਏ ਕਿ ਖਲੋਤਾ ਏ, ਸਿਰਫ ਇੱਕ waheguru ਯਾਦ ਹੋਵੇ, ਉਦੋਂ ਸਰੀਰ ਦੇ ਵਿੱਚ ਰਸ ਬਣਦਾ ਏ, ਉਦੋਂ ਸੁੰਨ ਸਮਾਧ ਬਣਦੀ ਏ। ਇਹ ਹਰ ਕਰਮ ਦੇ ਵਿੱਚ ਇਦਾਂ ਹੀ ਏ, ਆਪ ਜੀ ਦੇ ਜੀਵਨ ਦੇ ਵਿੱਚ ਵੀ ਇਦਾਂ ਹੀ ਏ। ਜਦੋਂ ਤੁਸੀਂ ਗਾੜੀ ਗਾੜੀ ਚੱਲਦੇ ਹੋ, ਕਰਤਾ ਬਣਦੇ ਹੋ, ਤੇ ਤੁਹਾਨੂੰ ਸਾਰੇ ਖਪਾ ਕਰਨੇ ਪੈਂਦੇ, ਕਿਉਂਕਿ ਕਰਤਾ ਤੁਸੀਂ ਤੇ ਭੋਗਤਾ ਵੀ ਤੁਸੀਂ, ਤੇ ਜੇ ਕਰਤਾ ਹੋ ਤੇ ਫਿਰ ਭੋਗਤਾ ਵੀ ਉਹ ਹੀ। ਬਾਬਾ ਹਰਨਾਮ singh ਜੀ ਦੇ ਜੀਵਨ ਚੋਂ ਰਾਮਪੁਰ ਖੇੜੇ ਵਾਲਿਆਂ ਦੇ ਇੱਕ ਬੜੀ ਸੋਹਣੀ ਹੀਰਾ ਏ, ਉਹ ਧਿਆਨ ਚ ਆ ਗਿਆ, ਆਪ ਜੀ ਨਾਲ ਸਾਂਝਾ ਕਰ ਦਈਏ। ਬਾਬਾ ਹਰਨਾਮ singh ਜੀ ਕਹਿਣ ਲੱਗੇ, ਕਹਿੰਦੇ ਮੈਂ ਨਾ ਸਾਧੂਆਂ ਦੀ ਇੱਕ ਖੂਬੀ ਹੁੰਦੀ ਏ, ਉਹ ਮਨ ਨਾਲ ਗੱਲਾਂ ਕਰਦੇ। ਤੁਸੀਂ ਮਨ ਨਾਲ ਗੱਲਾਂ ਕਰਦੇ ਹੋ ਕਿ ਨਹੀਂ? ਕਰਦੇ ਤੇ ਹੋ, ਪਰ ਕਰਦੇ ਇਦਾਂ ਦੀਆਂ ਕਿ ਫਲਾਣੇ ਦਾ ਫੋਨ ਆਊਗਾ ਤੇ ਮੈਂ ਆਹ ਕਹਿਣਾ, ਮੇਰੀ ਲਾਟਰੀ ਨਿਕਲ ਜੇ ਤੇ ਮੈਂ ਇਦਾਂ ਕਰਨਾ, ਮੈਂ ਕਿਤੇ ਸਰਪੰਚ ਬਣਾ ਦਿੰਨਾ ਮੈਨੂੰ ਪਿੰਡ ਦਾ ਤੇ ਮੈਂ ਇਦਾਂ ਕਰਦਾ। ਤੁਸੀਂ ਇਹ ਗੱਲਾਂ ਮਨ ਨਾਲ ਕਰਦੇ ਹੋ। ਸਾਧੂ ਇਹ ਗੱਲਾਂ ਨਹੀਂ ਕਰਦੇ। ਸਾਧੂਆਂ ਦੀਆਂ ਗੱਲਾਂ ਹੋਰ ਨੇ। ਜਿਵੇਂ ਬਾਣੀ ਦੇ ਵਿੱਚ ਬਾਰ-ਬਾਰ ਮਨ ਨੂੰ ਸਮਝਾਉਂਦੇ ਨੇ ਨਾ, ਇਸੇ ਤਰ੍ਹਾਂ ਸਾਧੂ ਮਨ ਨਾਲ ਸਮਝਾਉਂਦੇ ਨੇ, ਮਨ ਨੂੰ ਗੁਰੂ ਵਾਲੇ ਪਾਸੇ ਲੈ ਕੇ ਜਾਂਦੇ। ਤੇ ਬਾਬਾ ਹਰਨਾਮ singh ਜੀ ਕਹਿੰਦੇ ਮੈਂ ਨਾਲ ਦੇ ਪਿੰਡ ਜਾਣਾ ਸੀ ਤੇ ਮੈਂ ਤੁਰਿਆ ਜਾਵਾਂ ਤੇ ਸਾਹਮਣੇ ਦੇਖਿਆ ਕੀ ਕਿ ਕਮਾਦ ਗੰਨਿਆਂ ਦਾ ਖੇਤ ਦਿਖ ਪਿਆ। ਤੇ ਮਨ ਬੜਾ ਸ਼ੈਤਾਨ ਏ, ਮਨ ਨੇ ਝੱਟ ਮੰਗ ਲਿਆ ਕਿ ਗੰਨਾ ਤੋੜ ਕੇ ਚੂਪੀਏ ਨਾ। ਤੇ ਕਹਿੰਦੇ ਜਦੋਂ ਮਨ ਨੇ ਕਿਹਾ ਨਾ ਕਿ ਗੰਨਾ ਤੋੜ ਕੇ ਚੂਪੀਏ, ਤੇ ਕਹਿੰਦੇ ਮੈਂ ਨਾਲ ਹੀ ਮਨ ਨੂੰ ਕਿਹਾ ਕਿ ਨਾ ਭਾਈ, ਇਹ ਚੋਰੀ ਏ, ਚੋਰੀ ਗੰਨਾ ਨਹੀਂ ਤੋੜਨਾ। ਤੇ ਕਹਿੰਦੇ ਮਨ ਬੜਾ ਸ਼ੈਤਾਨ ਏ, ਇਹ ਉਸੇ ਵੇਲੇ ਤੁਹਾਨੂੰ ਦੂਜਾ ਜਵਾਬ ਘੜ ਕੇ ਦੇ ਦਿੰਦਾ, ਦੂਜੇ ਆਰੇ ਲਾ ਦਿੰਦਾ। ਇਹ ਤੁਹਾਡਾ ਵੀ ਇਦਾਂ ਕਰਦਾ ਹੋਏਗਾ, ਧਿਆਨ ਰੱਖਿਓ। ਕਹਿੰਦੇ ਇਹਨੇ ਉਸੇ ਵੇਲੇ ਮੈਨੂੰ ਦੂਜੀ ਬਾਤ ਕਹੀ ਕਿ ਇੰਨੇ ਗੰਨਿਆਂ ਚੋਂ ਇੱਕ ਗੰਨਾ ਤੋੜਨਾ, ਉਹਦਾ ਕੀ ਨੁਕਸਾਨ ਹੋਣਾ। ਤੇ ਕਹਿੰਦੇ ਜਦੋਂ ਇਹ ਮੇਰੇ ਮਨ ਨੇ ਕਿਹਾ ਤੇ ਮੈਂ ਕਿਹਾ ਨਹੀਂ ਮਨਾ, ਮੈਂ ਗੁਰੂ ਦਾ ਸਿੱਖ ਹਾਂ, ਭਾਵੇਂ ਨੁਕਸਾਨ ਹੋਣਾ ਤੇ ਭਾਵੇਂ ਨਹੀਂ ਹੋਣਾ, ਮੈਂ ਚੋਰੀ ਨਹੀਂ ਕਰਨੀ। ਕਹਿੰਦੇ ਮਨ ਨੇ ਉਸੇ ਵੇਲੇ ਤੀਜੀ ਗੱਲ ਫੇਰ ਕਹੀ ਕਿ ਗੰਨਾ ਤੋੜ ਲੈ, ਜਦੋਂ ਉਹ ਖੇਤ ਦਾ ਮਾਲਕ ਮਿਲੇਗਾ ਨਾ, ਉਹਨੂੰ ਦੱਸ ਦਾਂਗੇ ਭਾਈ ਤੇਰਾ ਗੰਨਾ ਤੋੜਿਆ ਸੀ।
ਤੇ ਕਹਿੰਦੇ ਮੈਂ ਮਨ ਨੂੰ ਕਿਹਾ ਕਿ ਨਹੀਂ ਮਨਾ, ਇਹ ਕਿੱਦਾਂ ਦੀ ਬਾਤ ਹੋਈ, ਪਹਿਲਾਂ ਚੋਰੀ ਕਰ ਲੈ, ਫਿਰ ਜਾ ਕੇ ਉਹਨੂੰ ਦੱਸੀ ਵੀ ਮੈਂ ਤੇਰੀ ਚੋਰੀ ਕੀਤੀ ਸੀ। ਇਹ ਤੇ ਚੋਰੀ ਤੇ ਸੀਨਾ ਜੋਰੀ ਦੋਵੇਂ ਹੋ ਗਏ। ਕਹਿੰਦੇ ਮਨ ਕਿਹੜਾ ਟਕ ਟਲਦਾ ਏ, ਇਹ ਉਸੇ ਵੇਲੇ ਇਹਨੇ ਫੇਰ ਇੱਕ ਬਹਾਨਾ ਮੈਨੂੰ ਦਿੱਤਾ ਕਿ ਐਵੇਂ ਕਰੀ, ਉੱਚੀ ਜੀ ਆਵਾਜ਼ ਦੇ ਕੇ ਨਾ ਉਸ ਗੰਨੇ ਜਿਹਦਾ ਖੇਤ ਏ ਕਿ ਫਲਾਣੇ ਸਿੰਘਾ ਮੈਂ ਤੇਰਾ ਗੰਨਾ ਤੋੜਨ ਲੱਗਾ ਤੇ ਫਿਰ ਤੋੜ ਲਈ। ਤੇ ਕਹਿੰਦੇ ਮੈਂ ਮਨ ਨੂੰ ਕਿਹਾ ਨਹੀਂ ਭਾਈ, ਇਦਾਂ ਨਹੀਂ ਕਰਨਾ ਮੈਂ। ਕਹਿੰਦੇ ਅਜੇ ਸਲਾਹਾਂ ਹੀ ਕਰਦਾ ਕਰਦਾ ਓਨੇ ਚਿਰ ਨੂੰ ਗੰਨਿਆਂ ਦਾ ਖੇਤ ਆ ਗਿਆ। ਅਜੇ ਮਨ ਨਾਲ ਗੁੱਥਮ ਗੁੱਥੀ ਹੋ ਹੀ ਰਿਹਾ ਸੀ, ਲੜ ਹੀ ਰਿਹਾ ਸੀ, ਓਨੇ ਚਿਰ ਨੂੰ ਗੰਨੇ ਦਾ ਖੇਤ ਕੋਲ ਆ ਗਿਆ। ਤੇ ਕਹਿੰਦੇ ਜਦੋਂ ਅੱਧ ਕੁ ਤੱਕ ਪਹੁੰਚਿਆ ਨਾ, ਤੇ ਗੰਨਿਆਂ ਦਾ ਜਿਹੜਾ ਮਾਲਕ ਸੀ ਨਾ, ਉਹ ਦੋ ਤਿੰਨ ਆਗ ਫੜੀ ਕਮਾਦ ਚੋਂ ਨਿਕਲਿਆ ਬਾਹਰ ਗੰਨਿਆਂ ਚੋਂ ਤੇ ਕਹਿਣ ਲੱਗਾ ਫਤਿਹ ਬੁਲਾ ਕੇ, ਬਾਬਾ ਜੀ ਆਹ ਵੇਖੋ ਲੋਕਾਂ ਦੀ ਕਰਤੂਤ, ਨਾਲੇ ਗੰਨੇ ਚੋਰੀ ਕਰਦੇ, ਨਾਲੇ ਵਿੱਚ ਖਲਾਰਾ ਪਾ ਜਾਂਦੇ, ਉਜਾੜਾ ਕਰਦੇ ਨੇ, ਤੇ ਅੱਜ ਮੈਂ ਚੋਰ ਫੜਨ ਵਾਸਤੇ ਹੀ ਲੁੱਕ ਕੇ ਬੈਠਾ ਸੀ, ਅੱਜ ਮੈਂ ਚੋਰ ਹੀ ਕਹਿੰਦੇ ਫੜਨਾ ਸੀ ਬਸ, ਤੇ ਮੈਨੂੰ ਤੁਸੀਂ ਦਿਖ ਪਏ ਤੇ ਮੈਂ ਸੋਚਿਆ ਚੱਲ ਪਹਿਲਾਂ ਬਾਬਾ ਜੀ ਹੁਣਾਂ ਨੂੰ ਮਿਲ ਲੈਣਾ। ਕਹਿੰਦੇ ਮੇਰਾ ਮਨ ਬੜਾ ਬੇਸ਼ਰਮ ਹੋਇਆ, ਬੜੀ ਸ਼ਰਮਿੰਦਗੀ ਹੋਈ। ਮਨ ਨੂੰ ਸਮਝਾਇਆ ਕਿ ਮਨਾ ਦੇਖ, ਜੇ ਕਿਤੇ ਅੱਜ ਤੂੰ ਚੋਰੀ ਕਰਦਾ ਨਾ ਤੇ ਸਾਰੀਆਂ ਚੋਰੀਆਂ ਤੇਰੇ ਮੱਥੇ ਮੜੀਆਂ ਜਾਣੀਆਂ ਸੀ, ਤੇ ਲੋਕਾਂ ਨੇ ਕਹਿਣਾ ਸੀ ਹਰਨਾਮ ਸੋ ਉਦਾਂ ਤੇ ਬੜਾ ਕਹਿੰਦਾ ਏ ਮੈਂ ਗੁਰੂ ਦਾ ਸਿੱਖ ਆਂ, ਪਰ ਚੋਰੀ ਬੜੇ ਨਿਰਾਲੇ ਢੰਗ ਨਾਲ ਕਰਦਾ ਏ, ਪਹਿਲਾਂ ਆਵਾਜ਼ ਦਿੰਦਾ ਏ ਤੇ ਫਿਰ ਚੋਰੀ ਕਰਦਾ ਏ। ਕਹਿੰਦੇ ਅਜੇ ਮਨ ਨੂੰ ਝਿੜਕੀ ਰਿਹਾ ਸੀ ਕਿ ਉਹ ਗੁਰਸਿੱਖ ਕਹਿਣ ਲੱਗਾ ਕਿ ਬਾਬਾ ਜੀ ਮੈਨੂੰ ਇੱਕ ਪੰਕਤੀ ਦੇ ਅਰਥ ਨਹੀਂ ਸਮਝ ਆਉਂਦੇ। ਗੁਰਸਿੱਖ ਵੀ ਪਿਆਰਾ ਹੋਏਗਾ ਜਿੰਨੇ ਪੰਕਤੀ ਦੇ ਅਰਥ ਪੁੱਛੇ, ਇਹ ਨਹੀਂ ਸਾਡੇ ਵਾਂਗੂ ਪੁੱਛਿਆ ਬਾਬਾ ਜੀ ਆ ਗਏ ਹੋ, ਵੀ ਆ ਤੇ ਗਏ ਨੇ, ਕਿੱਧਰ ਨੂੰ ਜਾ ਰਹੇ ਹੋ, ਇਹੋ ਜਿਹੇ ਫਜ਼ੂਲ ਸਵਾਲ ਨਹੀਂ ਪੁੱਛੇ। ਇੱਕੋ ਹੀ ਕਿਹਾ ਕਿ ਇੱਕ ਪੰਕਤੀ ਦੇ ਅਰਥ ਸਮਝ ਨਹੀਂ ਆਉਂਦੇ, ਮੈਨੂੰ ਅਰਥ ਸਮਝਾ ਦਿਓ। ਆਪ ਜੀ ਜਦੋਂ ਗੁਰੂ ਘਰੋਂ ਜਾਂਦੇ ਹੋ, ਕੀਰਤਨ ਸੁਣਦੇ ਹੋ, ਬਾਣੀ ਸੁਣਦੇ ਹੋ, ਘਰ ਜਾ ਕੇ ਪੁੱਛਦੇ ਹੋ ਕਿ ਆਹ ਪੰਕਤੀ ਦੇ ਅੱਜ ਬਾਬਾ ਜੀ ਗਾਉਂਦੇ ਹੀ ਮੈਨੂੰ ਸਮਝ ਨਹੀਂ ਆਈ, ਪੁੱਛਦੇ ਹੋ ਕਿ ਨਹੀਂ ਪੁੱਛਦੇ? ਥੋੜ੍ਹਾ ਜਿਹਾ ਚਾਅ ਰੱਖਿਆ ਕਰੋ। ਜਿਵੇਂ ਆਪ ਜੀ ਦੇ ਬੱਚੇ ਸਕੂਲੋਂ ਸਿੱਖ ਕੇ ਆਉਣ ਨਾ ਤੇ ਬੜੇ ਚਾਈਂ ਚਾਈਂ ਆ ਕੇ ਦੱਸਦੇ ਨੇ, ਮਾਂ ਅੱਜ ਮੈਨੂੰ ਮੈਡਮ ਨੇ ਆਹ ਸਮਝਾਇਆ ਸੀ। ਇੰਨਾ ਕੁ ਚਾਅ ਤੇ ਕਮ ਸੇ ਕਮ ਰੱਖਿਆ ਕਰੋ ਨਾ, ਗੁਰੂ ਕੋ ਕੁਝ ਸਿੱਖ ਕੇ ਜਾਇਆ ਕਰੋ। ਕੋਈ ਇੱਕ ਪੰਕਤੀ, ਇੱਕ ਬੋਲ, ਇੱਕ ਸ਼ਬਦ ਹੀ ਸਿੱਖ ਕੇ ਜਾਇਆ ਕਰੋ, ਜ਼ਰੂਰ ਕੁਝ ਨਾ ਕੁਝ ਝੋਲੀ ਭਰ ਕੇ ਲੈ ਕੇ ਜਾਇਆ ਕਰੋ। ਇਹ ਨਹੀਂ ਕਿ ਇੱਥੇ ਆਏ ਕੜਾਹ ਪ੍ਰਸ਼ਾਦ ਛਕਿਆ ਤੇ ਚਲੋ ਘਰ ਨੂੰ, ਤੇ ਚੇਤਾ ਕੁਝ ਵੀ ਨਹੀਂ ਕਿ ਸਿੱਖ ਕੇ ਕੀ ਆਏ। ਤੇ ਕਹਿਣ ਲੱਗਾ ਉਹ ਗੁਰਸਿੱਖ ਕਿ ਬਾਬਾ ਜੀ ਇੱਥੇ ਪਰਾਲੀ ਸੀ ਲਾਗੇ ਕਿ ਉੱਥੇ ਉਹਨੇ ਵਿਛਾ ਦਿੱਤੀ, ਕਹਿੰਦੇ ਇੱਥੇ ਬਹਿ ਜਾਓ ਤੇ ਇੱਥੇ ਤੁਸੀਂ ਮੈਨੂੰ ਨਾ ਉਹ ਪੰਕਤੀ ਦੇ ਅਰਥ ਦੱਸੋ। ਕਹਿੰਦੇ ਮੇਰਾ ਮਨ ਸ਼ਰਮਿੰਦਾ ਸੀ ਤੇ ਸ਼ਰਮਿੰਦਾ ਮਨ ਬਹੁਤੀ ਦੇਰ ਠਹਿਰਦਾ ਨਹੀਂ। ਕਹਿੰਦੇ ਮੈਂ ਕਵਾਂ ਕਿ ਨਹੀਂ ਮੈਨੂੰ ਜਾ ਲੈਣ ਦੇ, ਮੈਨੂੰ ਕਾਹਲੀ ਬੜੀ, ਮੈਂ ਅਗਲੇ ਪਿੰਡ ਜਾਣਾ।
ਤੇ ਕਹਿੰਦੇ ਪਰ ਉਹ ਜਿੱਦ ਕਰ ਬੈਠਾ ਕਿ ਨਹੀਂ ਬਾਬਾ ਜੀ, ਬਾਅਦ ਚ ਮੈਨੂੰ ਚੇਤਾ ਭੁੱਲ ਗਿਆ ਤੇ ਫਿਰ ਹੁਣੇ ਦੱਸ ਕੇ ਜਾਓ। ਕਹਿੰਦੇ ਉਹਨੇ ਪਰਾਲੀ ਤੇ ਬਿਠਾਇਆ ਤੇ ਅਜੇ ਬੈਠਾ ਹੀ ਸੀ, ਮੈਂ ਦੱਸਣ ਹੀ ਲੱਗਾ ਤੇ ਮੈਨੂੰ ਕਹਿਣ ਲੱਗਾ ਇੱਕ ਮਿੰਟ ਰੁਕਿਓ, ਮੈਂ ਤੁਹਾਡੇ ਵਾਸਤੇ ਪਹਿਲਾਂ ਨਾ ਦੋ ਤਿੰਨ ਗੰਨੇ ਸੋਹਣੇ ਸੋਹਣੇ ਤੋੜ ਕੇ ਲਿਆਉਣਾ, ਨਾਲੇ ਤੁਸੀਂ ਚੂਪਿਓ, ਨਾਲੇ ਪੰਕਤੀ ਦੇ ਅਰਥ ਦੱਸਿਓ। ਕਹਿੰਦੇ ਉਸ ਦਿਨ ਸਮਝ ਆਈ ਸੀ ਕਿ ਹਰਨਾਮ ਸਿਆਂ ਮਿਲਣਾ ਤੇ ਤੈਨੂੰ ਤੇਰੀ ਪਾਤਰਤਾ ਦਾ ਹੀ ਸੀ, ਚਾਹੇ ਤੂੰ ਆਪ ਤੋੜ ਕੇ ਆਪ ਕਰਤਾ ਬਣ ਕੇ ਚੋਰ ਬਣ ਜਾਂਦਾ ਤੇ ਜਾਂ ਰੱਬ ਤੈਨੂੰ ਸਜਾ ਕੇ ਬਿਠਾ ਕੇ ਤੇਰੇ ਅਗਾੜੀ ਪਰੋਸਦਾ, ਮਿਲਣਾ ਤੈਨੂੰ ਤੇਰੀ ਪਾਤਰਤਾ ਦਾ ਹੀ ਸੀ। ਇਸੇ ਢੰਗ ਦੇ ਨਾਲ ਜਦੋਂ ਤੁਸੀਂ ਕਰਤਾ ਬਣ ਜਾਂਦੇ ਹੋ ਤੇ ਹਾਸਲ ਕੁਝ ਨਹੀਂ ਹੁੰਦਾ, ਖਿਝ ਮਿਲਦੀ ਏ, ਦੁੱਖ ਮਿਲਦਾ ਏ, ਬਿਪਤਾ ਮਿਲਦੀ ਏ, ਹੋਰ ਕੁਝ ਨਹੀਂ ਮਿਲਦਾ। ਤੇ ਜੇ ਉਹਦੇ ਤੇ ਛੱਡ ਕੇ ਮਿਹਨਤ ਕਰੋ, ਤਗੜੇ ਹੋ ਕੇ ਕਰਤਾ ਨਾ ਬਣੋ, ਆਪ ਵਿੱਚ ਕਰਤਾ ਨਾ ਬਣੋ, ਕਰਤਾ ਉਹਨੂੰ ਰਹਿਣ ਦਿਓ, ਆਪ ਸੇਵਾਦਾਰ ਬਣੋ ਤੇ ਜ਼ਿੰਦਗੀ ਦਾ ਮਹਾ ਰੰਗ ਹੱਸ ਹੱਥ ਲੱਗੇਗਾ। ਇਸੇ ਹੀ ਅਵਸਥਾ ਨੂੰ ਭਗਤ ਰਵਿਦਾਸ ਸਮਝਾਉਂਦੇ ਨੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੈਂ ਹੁੰਦਾ ਸੀ ਉਦੋਂ ਤੂੰ ਨਹੀਂ ਸੀ ਹੁੰਦਾ, ਮੈਂ ਹੀ ਹੁੰਦਾ ਸੀ। ਹੁਣ ਹੇ ਸਾਹਿਬ ਪਿਤਾ ਤੂੰ ਹੀ ਤੂੰ ਵੇਂ, ਮੈਂ ਕਿਤੇ ਨਹੀਂ ਆ। ਤੇ ਸੱਚ ਜਾਣਿਓ, ਪਰਮਾਤਮਾ ਤੱਕ ਜਾਣ ਦੀ, ਇਸ ਜੀਵਨ 'ਚ ਜੀਣ ਦੀ ਇੱਕੋ ਹੀ ਕਲਾ ਹੈ ਕਿ ਬੰਦਾ ਵਿੱਚੋਂ ਹਟ ਜਾਵੇ, ਪਰਮਾਤਮਾ ਦੇ ਰੰਗ ਨੂੰ ਤਾਂ ਹੀ ਮਾਣ ਸਕਦਾ। ਉਹ ਪ੍ਰਭੂ ਓਨੀ ਦੇਰ ਤੱਕ ਪ੍ਰਗਟ ਨਹੀਂ ਹੋਏਗਾ, ਉਹ ਆਪ ਜੀ ਨਾਲ ਜ਼ਬਰਦਸਤੀ ਨਹੀਂ ਕਰੇਗਾ। ਜਿੰਨੀ ਦੇਰ ਤੱਕ ਤੁਸੀਂ ਵਿੱਚ ਖਲੋਤੇ ਰਹੋਗੇ, ਇੱਥੇ ਹੀ ਜੂਨੀਆਂ ਦੇ ਚੱਕਰ 'ਚ ਭਟਕਦੇ ਰਹੋਗੇ, ਪਾਰ ਨਹੀਂ ਜਾ ਸਕਦੇ। ਆਪਣੇ ਆਪ ਨੂੰ ਵਿੱਚੋਂ ਹਟਾਈ ਜਾਣਾ ਏ ਬਸ, ਆਪਣੇ ਆਪ ਨੂੰ ਵਿੱਚੋਂ ਕੱਢਦੇ ਜਾਣਾ ਏ ਬਸ। ਜਿਉਂ-ਜਿਉਂ ਕੱਢਦੇ ਜਾਓਗੇ ਤਿਉਂ-ਤਿਉਂ ਉਸ ਪਿਆਰੇ ਨੇ ਪ੍ਰਗਟ ਹੋਣਾ ਸ਼ੁਰੂ ਹੋਣਾ। ਇਹ ਬੜੀ ਉੱਚੀ ਖੇਡ ਏ। ਇਸੇ ਹੀ ਪਿਆਰੇ ਦੇ ਉਸ ਪ੍ਰਮਾਤਮਾ ਦਾ ਪ੍ਰੇਮ ਹੈ ਕਿ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਕਿ ਹੇ ਪਰਮਾਤਮਾ, ਤੂੰ ਤੇ ਮੈਨੂੰ ਬੰਨਿਆ ਸੀ ਨਾ ਮੋਹ ਦੀ ਫਾਹੀ ਦੇ ਵਿੱਚ, ਮੈਂ ਤੈਨੂੰ ਪ੍ਰੇਮ ਦੇ ਬੰਧਨ 'ਚ ਬੰਨ੍ਹ ਲਿਆ। ਤੇ ਹੁਣ ਕਹਿੰਦੇ ਆਪਣੇ ਛੂਟਣ ਕੋ ਯਤਨ ਕਰੋ, ਤੂੰ ਆਪਣੇ ਛੁੱਟਣ ਦਾ ਯਤਨ ਕਰ। ਹਮ ਛੂਟੇ ਤੁਮ ਆਰਾਧੇ, ਮੈਂ ਤੇ ਤੈਨੂੰ ਜਪ ਕੇ ਛੁੱਟ ਗਿਆ ਸੀ, ਤੂੰ ਕਿਹਨੂੰ ਅਰਾਧੇਂਗਾ, ਤੂੰ ਕਿਹਦਾ ਭਜਨ ਕਰੇਂਗਾ? ਮੈਂ ਤੇ ਤੇਰਾ ਭਜਨ ਕਰਕੇ ਛੁੱਟ ਗਿਆ ਹੀ, ਪਰ ਜਿਹੜੇ ਪ੍ਰੇਮ ਦੇ ਬੰਧਨ 'ਚ ਮੈਂ ਤੈਨੂੰ ਬੱਧਾ ਏ, ਤੂੰ ਕਿਵੇਂ ਛੁੱਟੇਂਗਾ? ਇਹ ਵੀ ਭਗਤ ਰਵਿਦਾਸ ਦੇ ਬੋਲ ਨੇ। ਭਗਤ ਰਵਿਦਾਸ ਨੂੰ ਜਾਣਨਾ ਹੋਏਗਾ ਤੇ ਕਿਆ ਕਮਾਲ ਦਾ ਉੱਚਾ ਪ੍ਰੇਮ ਏ। ਸਤਿਗੁਰੂ ਦੇ ਇੱਕ ਬੜੇ ਕਿਤੇ ਰੰਗ ਚ ਆਏ ਹੋਣਗੇ ਤੇ ਗਾਉਂਦੇ ਹੋਣਗੇ। ਇੱਕ ਸ਼ਬਦ ਲੈਨੇ ਆ ਉਸ ਸ਼ਬਦ ਦੀ ਇੱਕ ਇੱਕ ਪੰਕਤੀ, ਇੱਕ ਇੱਕ ਰੰਗ ਕਮਾਲ ਹੈ, ਆਪ ਜੀ ਸਮਝੀ ਜਾਣਾ। ਹੋ ਸਕਦਾ ਹੈ ਆਪ ਜੀ ਨੂੰ ਸਤਿਗੁਰੂ ਦੀ ਬਾਣੀ ਕੋਲ ਬਹਿਣਾ, ਬਾਣੀ ਨੂੰ ਪੜ੍ਹਨਾ, ਬਾਣੀ ਦੇ ਰੰਗ ਦੇ ਵਿੱਚ ਡੁੱਬਣਾ ਆ ਜਾਵੇ। ਸੋਰਠ ਰਾਗ ਦਾ ਸ਼ਬਦ ਏ, ਭਗਤ ਰਵਿਦਾਸ ਜੀ ਦਾ ਹੀ ਸ਼ਬਦ ਏ, ਜਿਨ੍ਹਾਂ ਦਾ ਦਿਹਾੜਾ ਮਨਾ ਰਹੇ ਹੋ। ਕਹਿੰਦੇ ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਕਿ ਹੇ ਪਰਮਾਤਮਾ, ਜਦੋਂ ਤੂੰ ਗਿਰਵਰ ਏ, ਪਹਾੜ ਏ, ਤੇ ਮੈਂ ਮੋਰ ਏ। ਮੋਰ ਜਿਹੜਾ ਏ ਇਹ ਪਹਾੜਾਂ ਤੇ ਰਹਿੰਦਾ, ਪਹਾੜਾਂ ਤੇ ਖਾਣ ਪੀਣ ਨੂੰ ਇਹਨੂੰ ਮਿਲ ਜਾਂਦਾ, ਝਾੜੀਆਂ ਝਮੇਲੇ ਮਿਲ ਜਾਂਦੇ ਜਿਹਦੇ 'ਚ ਲੁਕ ਜਾਂਦਾ, ਪੀਣ ਨੂੰ ਪਾਣੀ ਮਿਲ ਜਾਂਦਾ, ਫਲ ਮਿਲ ਜਾਂਦੇ, ਬੇਅੰਤ ਚੀਜ਼ਾਂ ਮਿਲ ਜਾਂਦੀਆਂ। ਪਰ ਜਦੋਂ ਪਹਾੜ ਨੂੰ ਛੱਡ ਕੇ, ਰੁੱਖਾਂ ਨੂੰ ਛੱਡ ਕੇ ਮੈਦਾਨਾਂ ਦੇ ਵਿੱਚ ਆ ਜਾਵੇ, ਤੇ ਜਿਹੜੇ ਸਾਡੇ ਵਰਗੇ ਨੇ ਉਹ ਸਭ ਤੋਂ ਪਹਿਲਾਂ ਕੀ ਕੰਮ ਕਰਦੇ? ਦੌੜ ਕੇ ਮੋਰ ਦੇ ਖੰਭ ਹੀ ਖੋਹੰਦੇ ਨੇ। ਪਹਾੜ ਛੁੱਟ ਜਾਵੇ ਤੇ ਖੰਭ ਖੁਵਾ ਲੈਂਦਾ, ਪਰ ਜੇ ਉਹ ਪਰਮਾਤਮਾ ਰੂਪੀ ਪਹਾੜ 'ਚ ਰਵੇ, ਜਿਵੇਂ ਅਸੀਂ ਪਰਮਾਤਮਾ ਨੂੰ ਛੱਡ ਕੇ ਦੁਖੀ ਹੋ ਰਹੇ ਹਾਂ ਨਾ, ਕੋਈ ਇੱਧਰੋਂ ਸਾਡੇ ਖੰਭ ਖੋਹ ਰਿਹਾ ਏ, ਕੋਈ ਉੱਧਰੋਂ ਖੋਹ ਰਿਹਾ ਏ, ਇਸੇ ਢੰਗ ਦੇ ਨਾਲ ਮੋਰ ਦੀ ਬਾਤ ਏ। ਬੜੀ ਕਮਾਲ ਦੀ ਉਦਾਹਰਨ ਦਿੱਤੀ ਏ ਕਿ ਜੇ ਤੂੰ ਗਿਰਵਰ ਏ, ਪਹਾੜ ਏ, ਤੇ ਮੈਂ ਮੋਰ ਆਂ, ਤੇ ਜੇ ਤੂੰ ਚੰਦ ਏ ਤੇ ਮੈਂ ਚਕੋਰ ਆਂ। ਚਕੋਰ ਜਿਹੜੀ ਏ ਉਹ ਚੰਦ ਵੱਲ ਦੇਖਦੀ ਰਹਿੰਦੀ, ਉਹ ਕੋਈ ਵੀ ਬਲਦੀ ਹੋਈ ਚੀਜ਼ ਨੂੰ ਚੰਦਰਮਾ ਹੀ ਸਮਝਦੀ। ਤੇ ਜਿਹੜੇ ਸ਼ਿਕਾਰੀਆਂ ਨੇ ਫੜਨਾ ਹੋਵੇ ਉਹ ਬਲਦਾ ਕੋਲਾ ਗੋਲ ਜਿਹਾ ਸੁੱਟ ਦਿੰਦੇ, ਉਹ ਛੇਤੀ ਨਾਲ ਉਹਨੂੰ ਮੂੰਹ 'ਚ ਪਾਉਣ ਲੱਗਦੀ ਤੇ ਬੇਹੋਸ਼ ਹੋ ਜਾਂਦੀ, ਫਿਰ ਫੜ ਲੈਂਦੇ। ਇਹ ਚਕੋਰ ਦੀ ਬਾਤ ਹੈ ਕਿ ਚੰਦਰਮਾ ਨਾਲ ਇੰਨਾ ਇਸ਼ਕ ਏ, ਇੰਨਾ ਪ੍ਰੇਮ ਏ ਕਿ ਬਸ ਇੱਕ ਟਿਕ ਲਾ ਕੇ ਉਹਨੂੰ ਵੇਖਦੀ ਰਹਿੰਦੀ। ਰਾਤ ਨੂੰ ਕਈ ਵਾਰਾਂ ਚਕੋਰਾਂ ਦਾ ਜੋੜਾ ਆਪ ਜੀ ਨੇ ਦੇਖਿਆ ਹੋਏਗਾ, ਬਜ਼ੁਰਗਾਂ ਨੇ ਜ਼ਰੂਰ ਦੇਖਿਆ ਹੋਏਗਾ। ਹੁਣ ਤੇ ਤੁਸੀਂ ਰੁੱਖ ਹੀ ਨਹੀਂ ਓਨੇ ਛੱਡੇ ਕਿ ਪਸ਼ੂ ਪੰਛੀ ਵਿਚਾਰੇ ਰਹਿ ਸਕਣ। ਉਹਨਾਂ ਨੇ ਜਿੱਥੇ ਜਿੱਥੇ ਜਗ੍ਹਾ ਮਿਲੀ ਏ, ਪਾਣੀ ਮਿਲਿਆ ਏ। ਅੱਜ ਤੋਂ ਪੁਰਾਣੇ ਕਿਤੇ ਆਪਣੇ ਘਰਾਂ ਦਾ ਧਿਆਨ ਕਰੋ, ਬਾਲਿਆਂ ਦੀਆਂ ਛੱਤਾਂ ਹੁੰਦੀਆਂ ਸੀ ਤੇ ਉੱਥੇ ਘਰਾਂ ਦੇ ਵਿੱਚ ਵੀ ਜਦੋਂ ਕਣਕਾਂ ਪੱਕਦੀਆਂ ਸੀ ਆਪ ਜੀ ਦੀਆਂ, ਸਿੱਟੇ ਤੋੜ ਤੋੜ ਕੇ ਘਰਾਂ ਦੇ ਬਾਹਰ ਟੰਗ ਦਿੰਦੇ ਸਾਂ ਕਿ ਪੰਛੀ ਖਾ ਲੈਣਗੇ। ਕਰਦੇ ਸਨ। ਆਮ ਰੋਟੀ ਦੇ ਟੁਕੜੇ ਕੋਠੇ ਤੇ ਸੁੱਟ ਦੇਣੇ ਕਿ ਪਸ਼ੂ ਪੰਛੀ ਛਕ ਲੈਣਗੇ। ਤੇ ਅੱਜ ਤੇ ਸਾਡੇ ਕੋਲ ਪਾਣੀ ਜੋਗਾ ਜਿਹੜਾ ਏ ਉਹ ਕਿਤੇ ਠਹਿਰਾਓ ਨਹੀਂ ਹੈਗਾ। ਆੜਾਂ ਦੇ ਵਿੱਚ ਪਾਣੀ ਖਿਲਾਰ ਕੇ ਰੱਖਣਾ, ਖੂਹਾਂ ਦੇ ਲਾਗੇ ਪਾਣੀ ਨੂੰ ਜਮ੍ਹਾਂ ਕਰਕੇ ਰੱਖਣਾ ਤੇ ਪਸ਼ੂ ਪੰਛੀ ਪੀ ਲੈਂਦੇ ਸੀ। ਅੱਜ ਉਹ ਭੁੱਖੇ ਤਿਰਹਾਏ ਚਲੇ ਗਏ ਜਿੱਥੇ ਉਹਨਾਂ ਨੂੰ ਉਹਨੂੰ ਕੋਈ ਚੀਜ਼ ਮਿਲਦੀ ਏ ਖਾਣ ਨੂੰ। ਪੁਰਾਣੇ ਬਜ਼ੁਰਗਾਂ ਨੇ ਦੇਖਿਆ ਹੋਏਗਾ। ਫਿਰ ਭਗਤ ਰਵਿਦਾਸ ਜੀ ਅਗਲੀ ਬਾਤ ਬੜੀ ਪਿਆਰੀ ਕਹਿੰਦੇ ਨੇ, ਕੋਈ ਨਹੀਂ ਭੈਣਾਂ ਇੱਧਰ ਨੂੰ ਦੇਖੋ, ਮੇਰੀਆਂ ਭੈਣਾਂ ਐਵੇਂ ਇੱਕ ਨਿਆਣੇ ਦੇ ਪਿੱਛੇ ਉਲਝ ਨਾ ਜਾਇਆ ਕਰੋ। ਹੈ ਉਹਦੀ ਮਾਂ, ਕੋਈ ਗੱਲ ਨਹੀਂ।
ਬੜੀ ਪਿਆਰੀ ਬਾਤ ਕਹਿੰਦੇ ਨੇ, ਕਹਿੰਦੇ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਕਿ ਹੇ ਮਾਧਵ, ਹੇ ਮੇਰੇ ਪਿਆਰੇ, ਹੇ ਮੇਰੇ ਸਾਹਿਬਾ, ਜੇ ਤੂੰ ਨਾ ਨਾ ਤੋੜੇ ਤੇ ਫਿਰ ਮੈਂ ਨਹੀਂ ਟੁੱਟਦਾ। ਜੇ ਤੂੰ ਮੈਨੂੰ ਠਗਿਉਰੀ ਨਾ ਲਾਵੇਂ, ਹਰ ਠੱਗ ਜਗ ਸਿਉ ਠਗੌਰੀ ਲਾਈ, ਜੇ ਤੂੰ ਠਗਿਉਰੀ ਲਾ ਕੇ ਮੈਨੂੰ ਤੋੜੇ ਨਾ ਆਪਣੇ ਨਾਲੋਂ ਤੇ ਮੈਂ ਨਹੀਂ ਟੁੱਟਾਂਗਾ। ਇਹ ਮਾਇਆ ਤਾਂ ਮੋਹਣੀ ਤਿਨੇ ਕੀਤੀ, ਇਹ ਜੇ ਤੂੰ ਮੋਹਣੀ ਮਾਇਆ ਪਾ ਕੇ ਤੂੰ ਮੈਨੂੰ ਭਟਕਾ ਨਾ ਦਵੇਂ ਤੇ ਸੱਚ ਜਾਣੀ ਮੈਂ ਭਟਕਾਂਗਾ ਨਹੀਂ, ਤੈਨੂੰ ਪ੍ਰੇਮ ਕਰਦਾ ਰਵਾਂਗਾ। ਜੇ ਤੂੰ ਨਾ ਤੋੜੇ ਤੇ ਮੈਂ ਨਹੀਂ ਟੁੱਟਾਂਗਾ, ਮੈਂ ਤੇਰੇ ਨਾਲ ਜੁੜਿਆ ਰਵਾਂਗਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਦੱਸ ਨਾ ਪਰਮਾਤਮਾ, ਤੇਰੇ ਨਾਲੋਂ ਤੋੜ ਕੇ ਮੈਂ ਕਿਹਦੇ ਨਾਲ ਜੋੜਾਂ? ਕੋਈ ਦੂਜਾ ਕਿਹੜਾ ਏ ਤੇਰੇ ਵਰਗਾ ਜਿਹਦੇ ਨਾਲ ਮੈਂ ਜੋੜ ਲਵਾਂ? ਕਿਹੜਾ ਜਿਹੜਾ ਮੇਰੀ ਰਾਖੀ ਕਰੇਗਾ? ਕੋਈ ਹੈ ਜਿਹੜਾ ਮੇਰੀ ਰੋਟੀ ਤੋਂ ਖੂਨ ਬਣਾਏਗਾ? ਕੋਈ ਹੈ ਜਿਹੜਾ ਮੈਨੂੰ ਸਵਾਸ ਦੇਵੇਗਾ? ਕੋਈ ਹੈ ਜਿਹੜਾ ਮੇਰੇ ਹਿਰਦੇ ਨੂੰ ਧੜਕਾਏਗਾ? ਕੋਈ ਹੈ ਜਿਹੜਾ ਮੈਨੂੰ ਬੁੱਧ ਦੇਵੇਗਾ? ਕੋਈ ਹੈ ਜਿਹੜਾ ਮੇਰੇ ਵਾਸਤੇ ਅਨਾਜ ਪੈਦਾ ਕਰੇਗਾ? ਕੋਈ ਹੈ ਜਿਹੜਾ ਮੇਰੇ ਵਾਸਤੇ ਇੰਨੀ ਦੁਨੀਆ, ਇੰਨੀ ਆਸੇ-ਪਾਸੇ ਫੁੱਲਾਂ ਨੂੰ, ਘਾਟੀਆਂ ਨੂੰ ਸਾਜੇਗਾ? ਕੋਈ ਨਹੀਂ। ਤੇਰੇ ਨਾਲੋਂ ਤੋੜ ਕੇ ਦੱਸ ਕਿਹਦੇ ਨਾਲ ਜੋੜਾਂਗਾ? ਇੱਕ ਮਾਂ ਨੇ ਪੁੱਤ ਨਾਲ ਜੋੜ ਲਈ, ਪੁੱਤ ਵੱਡਾ ਹੋਇਆ, ਮਾਂ ਨੂੰ ਧੱਕਾ ਦੇ ਦਿੱਤਾ। ਇੱਕ ਪਤਨੀ ਨੇ ਪਤੀ ਨਾਲ ਜੋੜ ਲਈ, ਉਹ ਵੀ ਆਪਣੀਆਂ ਮੰਗਾਂ ਤੇ ਖੜਾ ਰਿਹਾ। ਜੇ ਕਿਤੇ ਜੋੜਦੀ ਇਸ ਸਾਹਿਬ ਨਾਲ, ਜੇ ਕਿਤੇ ਜੋੜਦੇ ਇਸ ਪਿਆਰੇ ਨਾਲ, ਤੇ ਬਾਕੀ ਜੀਆਂ ਦੀ ਰਚਨਾ ਦੇ ਵਿੱਚ ਉਹ ਸਾਹਿਬ ਪ੍ਰਗਟ ਹੋ ਜਾਣਾ ਸੀ। ਕੀਤਾ ਕੀ ਇਹ? ਕਿਸੇ ਨੇ ਪਿਓ ਨਾਲ ਜੋੜ ਲਈ, ਕਿਸੇ ਨੇ ਭਰਾ ਨਾਲ ਜੋੜ ਲਈ, ਕਿਸੇ ਨੇ ਪਤੀ ਨਾਲ ਜੋੜ ਲਈ, ਕਿਸੇ ਨੇ ਪਤਨੀ ਨਾਲ ਜੋੜ ਲਈ। ਇਹ ਤੇ ਇੱਕ ਦਿਨ ਚਲੇ ਹੀ ਜਾਣੇ ਨੇ, ਜਾਂ ਇਹਨਾਂ ਨੇ ਧੱਕਾ ਦੇ ਦੇਣਾ, ਕਿਉਂਕਿ ਸਵਾਰਥ ਤੇ ਖਲੋਤਾ ਏ ਸਾਰਾ ਕੁਝ। ਤੇ ਜੇ ਇਸ ਪ੍ਰਭੂ ਨਾਲ ਜੋੜਦੇ, ਇਸ ਖਸਮ ਨਾਲ ਜੋੜਦੇ, ਤੇ ਮਾਂ ਦੇ ਵਿੱਚ ਵੀ ਇੱਕ ਦਿਨ ਇਹਨੇ ਹੀ ਪ੍ਰਗਟ ਹੋਣਾ ਸੀ, ਪਿਤਾ ਦੇ ਵਿੱਚ ਵੀ, ਭੈਣ ਦੇ ਵਿੱਚ ਵੀ, ਪਤਨੀ ਦੇ ਵਿੱਚ ਵੀ, ਪਤੀ ਦੇ ਵਿੱਚ ਵੀ। ਪਰ ਰੌਲਾ ਕੀ ਪਿਆ? ਇਹਨੂੰ ਛੱਡ ਕੇ ਬਾਕੀ ਸਭ ਆਪਣੇ, ਸਿਰਫ ਇਹਨੂੰ ਛੱਡ ਕੇ ਬਾਕੀ ਸਭ ਆਪਣੇ। ਜਿਹੜੇ ਹੈ ਹੀ ਨਹੀਂ, ਜਿਹੜੇ ਮੰਨੇ ਨੇ ਮਨ ਕਰਕੇ, ਉਹ ਸਾਰੇ ਆਪਣੇ ਮੰਨੇ ਹੀ ਨੇ ਨਾ। ਜਿਹੜੇ ਪਿਤਾ ਨੂੰ ਪਿਤਾ ਕਹਿੰਦੇ ਹੋ, ਦੱਸੋ ਕੀ ਜਾਣਦੇ ਹੋ ਪਿਤਾ ਬਾਰੇ? ਪਿਤਾ ਤੇ ਕਹਿ ਰਹੇ ਹੋ, ਕੀ ਜਾਣਦੇ ਹੋ ਪਿਤਾ ਬਾਰੇ? ਪਿਤਾ ਦਾ ਸਰੀਰ ਜਾਣਦੇ ਹੋਵੋਗੇ, ਉਹਦੇ ਬੋਲ ਬੋਲਣੇ ਜਾਣਦੇ ਹੋਵੋਗੇ, ਅੰਦਰ ਕੌਣ ਏ ਜਾਣਦੇ ਹੋ?
ਪਤੀ ਨੂੰ ਜਾਣਦੇ ਹੋ? ਕੌਣ ਹੈ ਪਤੀ? ਕਦੀ ਦੇਖੋ ਤੇ ਸਹੀ ਧਿਆਨ ਨਾਲ, ਕਦੀ ਧਿਆਨ ਨਾਲ ਬਹਿ ਕੇ ਇਹ ਵੀ ਅਭਿਆਸ ਕਰ ਲੈਣਾ, ਦੇਖਣਾ ਕਿ ਕੌਣ ਹੈ ਇਹਦੇ ਅੰਦਰ ਵਸਦਾ, ਕੌਣ ਹੈ ਜਿਹਦੇ ਤੇ ਇਹ ਜਿੰਦਾ ਹੈ, ਕੌਣ ਹੈ ਜਿਹਨੇ ਕੱਲ ਨੂੰ ਚਲੇ ਜਾਣਾ ਹੈ। ਕਦੀ ਧਿਆਨ ਨਾਲ ਬਹਿ ਕੇ ਦੇਖੋਗੇ, ਨਾ ਪਿਤਾ ਲੱਭੇਗਾ, ਨਾ ਮਾਂ ਲੱਭੇਗੀ, ਨਾ ਭੈਣ ਲੱਭੇਗੀ, ਨਾ ਭਾਈ ਲੱਭੇਗਾ, ਇੱਕ ਹੀ ਸਾਹਿਬ ਲੱਭੇਗਾ ਹਰ ਜਗ੍ਹਾ ਤੇ ਵਸਦਾ। ਇੱਕ ਹੀ ਖੇਡ ਮਿਲੇਗੀ, ਦੂਜਾ ਨਹੀਂ ਮਿਲੇਗਾ। ਇਹ ਬਾਕੀ ਤੇ ਸਭ ਮੰਨਿਆ ਏ। ਜਦੋਂ ਆਪ ਜੀ ਨੇ ਜਨਮ ਲਿਆ ਸੀ, ਆਪ ਜੀ ਨੂੰ ਪਤਾ ਸੀ ਤੁਹਾਡਾ ਪਿਤਾ ਕੌਣ ਹੈ? ਨਾ ਮਾਂ ਦਾ ਪਿਤਾ ਸੀ, ਨਾ ਪਿਤਾ ਦਾ ਪਤਾ ਸੀ, ਨਾ ਭੈਣ ਦਾ, ਨਾ ਭਾਈ ਦਾ। ਆਲੇ ਦੁਆਲੇ ਲੋਕਾਂ ਨੇ ਬਾਰ-ਬਾਰ ਕਹਿ ਕਹਿ ਕੇ, ਚਾਚੀ ਆਈ ਉਹਨੇ ਕਿਹਾ ਵੇ ਪੁੱਤ ਮੈਂ ਤੇਰੀ ਚਾਚੀ ਓ। ਜੇ ਭੈਣ ਆਈ ਉਹਨੇ ਕਿਹਾ ਇਹ ਮੇਰਾ ਵੀਰ ਹੀ ਤੂੰ, ਮੈਂ ਤੇਰੀ ਭੈਣ ਆ, ਮੈਨੂੰ ਦੀਦੀ ਕਹਿ। ਇਹ ਕਹਿ ਕਹਿ ਕੇ ਨਿੱਕੇ ਜਿਹੇ ਬੱਚੇ ਨੂੰ ਉਹਦੇ ਮਨ 'ਚ ਇਹ ਚੀਜ਼ਾਂ ਪਾਈਆਂ ਗਈਆਂ ਨੇ। ਨਹੀਂ ਤੇ ਤੁਹਾਨੂੰ ਕੀ ਪਤਾ ਸੀ ਕੌਣ ਕੌਣ ਏ, ਕੌਣ ਕੌਣ ਏ, ਕਿਸੇ ਦੇ ਬਾਰੇ ਪਤਾ ਵੀ ਨਹੀਂ। ਸਮਝਾਇਆ ਏ ਆਲੇ ਦੁਆਲੇ ਨੇ। ਅਸੀਂ ਆਪਣੀ ਬਾਤ ਦਸੀਏ, ਜਿਸ ਮਾਤਾ ਪਿਤਾ ਦੇ ਕੋਲ ਹੁਣ ਅਸੀਂ ਰਹਿੰਦੇ ਆ ਨਾ ਸੰਸਾਰੀ, ਵੈਸੇ ਤੇ ਹੁਣ ਤੁਸੀਂ ਸਾਰੇ ਮਾਤਾ ਪਿਤਾ ਹੋ, ਜਿਹੜੇ ਸੰਸਾਰੀ ਮਾਤਾ ਪਿਤਾ ਦੇ ਕੋਲ ਰਹਿੰਦੇ ਆ ਨਾ, ਉਹਨਾਂ ਦੀ ਕੁੱਖ ਚੋਂ ਅਸੀਂ ਜਨਮ ਨਹੀਂ ਲਿਆ, ਉਹਨਾਂ ਦੇ ਪੁੱਤ ਨਹੀਂ ਸੀ ਹੁੰਦਾ। ਇੱਕ ਤੇ ਇਹ ਬੜੀ ਸਾਨੂੰ ਬਿਮਾਰੀ ਪੈ ਗਈ ਕਿ ਪੁੱਤ ਹੀ ਚਾਹੀਦਾ ਏ। ਕਿਉਂ? ਉਹ ਧੀਆਂ ਦੇ ਵਿੱਚ ਉਹ ਪਰਮਾਤਮਾ ਨਹੀਂ ਹੁੰਦਾ ਕਿ ਉਹਦੇ ਵਿੱਚ ਉਹ ਸ਼ਕਤੀ ਨਹੀਂ ਹੈ? ਹੈਰਾਨੀ ਦੀ ਗੱਲ ਆਪ ਜੀ ਨੂੰ ਦੱਸੀਏ, ਮੁੰਡਾ ਚਾਹੀਦਾ ਏ ਜੇ ਮੁੰਡਾ ਤੇ ਕੁੜੀ ਚੋਂ ਚੁਣਨਾ ਹੋਵੇ, ਤੇ ਜੇ ਤੁਸੀਂ ਮੱਝਾਂ ਰੱਖਦੇ ਹੋ ਤੇ ਕੱਟੇ ਵੱਛੇ ਕਿਉਂ ਨਹੀਂ ਚਾਹੀਦੇ? ਉਦੋਂ ਕੱਟੀਆਂ ਤੇ ਵੱਛੀਆਂ ਕਿਉਂ ਚਾਹੀਦੀਆਂ ਨੇ? ਸਮਝਾਓ ਹਾਂ। ਉੱਥੇ ਕੱਟੀਆਂ ਤੇ ਵੱਛੀਆਂ ਚਾਹੀਦੀਆਂ ਨੇ ਕਿਉਂਕਿ ਦੁੱਧ ਦਿੰਦੀਆਂ ਨੇ। ਇਹਦਾ ਮਤਲਬ ਤੁਹਾਨੂੰ ਨਾ ਮੁੰਡੇ ਨਾਲ ਕੋਈ ਮਤਲਬ ਏ, ਨਾ ਕੁੜੀ ਨਾਲ ਮਤਲਬ ਏ, ਆਪਣੇ ਮਤਲਬ ਨਾ ਆਪਣੇ ਸਵਾਰਥ ਨਾਲ ਮਤਲਬ ਏ, ਬਸ ਇਦਾਂ ਹੀ ਏ ਨਾ। ਕੋਈ ਤੁਹਾਨੂੰ ਪਿਆਰਾ ਨਹੀਂ ਏ, ਨਾ ਪੁੱਤ ਨਾ ਧੀ, ਸਿਰਫ ਆਪਣਾ ਸਵਾਰਥ ਆਪਣਾ ਮਤਲਬ ਪਿਆਰਾ ਏ। ਤੇ ਜੇ ਮੁੰਡੇ ਚਾਹੀਦੇ ਨੇ ਤੇ ਉਧਰ ਕੱਟੇ ਵੱਛੇ ਕਿਉਂ ਨਹੀਂ ਚਾਹੀਦੇ? ਕਿਉਂਕਿ ਉਹ ਕਿਸੇ ਕੰਮ ਦੇ ਨਹੀਂ। ਹੁਣ ਤੇ ਟਰੈਕਟਰ ਆ ਗਏ, ਹੁਣ ਤੇ ਉਹ ਬਿਲਕੁਲ ਹੀ ਨਹੀਂ ਕਿਸੇ ਕੰਮ ਦੇ। ਇਹ ਖੇਡ ਨੂੰ, ਆਪਣੇ ਮਤਲਬ ਨੂੰ, ਆਪਣੇ ਸਵਾਰਥ ਨੂੰ, ਆਪਣੇ ਲਾਲਚ ਨੂੰ, ਆਪਣੀ ਮਤਲਬ ਪ੍ਰਸਤੀ ਨੂੰ ਕਦੀ ਸਮਝਿਓ। ਇਹ ਪਤਾ ਨਹੀਂ ਕਿੰਨੇ ਸਾਨੂੰ ਸਮਝਾ ਦਿੱਤਾ ਕਿ ਤੈਨੂੰ ਧੀ ਮਿਲੀ ਏ, ਤੈਨੂੰ ਪੁੱਤ ਮਿਲਿਆ ਏ। ਨਹੀਂ ਭਾਈ, ਤੈਨੂੰ ਕੁਝ ਵੀ ਨਹੀਂ ਮਿਲਿਆ, ਤੈਨੂੰ ਸਿਰਫ ਸੇਵਾ ਮਿਲੀ ਏ।
ਚਾਹੇ ਤੇਰੇ ਘਰ ਉਹ ਪਰਮਾਤਮਾ ਧੀ ਬਣ ਕੇ ਆਇਆ ਏ, ਤਾਂ ਵੀ ਤੂੰ ਉਹਦੀ ਸੇਵਾ ਹੀ ਕਰਨੀ ਏ, ਉਹਨੂੰ ਪਾਲਣਾ ਏ, ਉਹਨੂੰ ਸੋਹਣੀ ਮੱਤ ਦੇਣੀ ਏ, ਉਹਨੂੰ ਸੋਹਣੀ ਤਰ੍ਹਾਂ ਦਾ ਜਿਹੜੀ ਧੀ ਬਣਾਉਣਾ ਏ, ਸੋਹਣੇ ਕਰਮ ਕਰਨ ਵਾਲੀ ਧੀ ਬਣਾਉਣਾ ਏ। ਚਾਹੇ ਉਹ ਪਰਮਾਤਮਾ ਪੁੱਤ ਬਣ ਕੇ ਆਇਆ ਏ, ਤਾਂ ਵੀ ਤੈਨੂੰ ਸੇਵਾ ਹੀ ਮਿਲੀ ਏ, ਤੇਰਾ ਕਦੀ ਨਹੀਂ ਹੋਇਆ ਉਹ। ਤੂੰ ਲੱਖ ਯਤਨ ਕਰੀ ਜਾ ਮੇਰਾ ਏ ਮੇਰਾ ਏ, ਤੇਰਾ ਕਦੀ ਨਹੀਂ ਹੋਇਆ, ਜਿਹੜਾ ਉਹਨੂੰ ਪਾਲ ਰਿਹਾ ਏ ਉਹਦਾ ਹੀ ਏ। ਤੇ ਜੇ ਨਹੀਂ ਏ ਤੇ ਜਰਾ ਕੁ ਦੱਸੋ, ਆ ਮਾਂ ਕਹਿ ਦਿੰਦੀ ਤੈਨੂੰ ਮੈਂ ਨੌ ਮਹੀਨੇ ਢਿੱਡ 'ਚ ਰੱਖਿਆ। ਚਲੋ ਤੁਹਾਡੇ ਕੋਲ ਕੀ ਸ਼ਕਤੀ ਏ, ਨੌ ਮਹੀਨੇ ਰੱਖ ਸਕਦੇ? ਤੁਸੀਂ ਤੇ ਇੱਕ ਰੋਟੀ ਦੀ ਬੁਰਕੀ ਨਹੀਂ ਨੌ ਮਹੀਨੇ ਢਿੱਡ 'ਚ ਰੱਖ ਸਕਦੇ। ਜੇ ਅਸੀਂ ਕਹੀਏ ਰੱਖੋ ਤੇ ਰੱਖ ਸਕਦੇ? ਇੱਕ ਦਾਣਾ ਨਹੀਂ ਕਣਕ ਦਾ ਰੱਖ ਸਕਦੇ। ਤੁਸੀਂ ਨਹੀਂ ਰੱਖਿਆ, ਉਸ ਰੱਖਣ ਵਾਲੇ ਨੇ ਰੱਖਿਆ ਏ। ਸਮਝੋ ਉਸ ਖੇਡ ਨੂੰ, ਉਸ ਪਿਆਰੇ ਨੇ ਰੱਖਿਆ ਏ, ਉਸ ਸਾਹਿਬ ਨੇ ਰੱਖਿਆ ਏ, ਤੁਸੀਂ ਨਹੀਂ ਰੱਖਿਆ। ਇਹ ਤੇ ਵੱਡੇ ਭਾਗਾਂ ਵਾਲੀਆਂ ਉਹ ਕਿ ਉਸ ਮਾਲਕ ਨੇ ਆਪ ਜੀ ਨੂੰ ਇਹ ਸੇਵਾ ਦੇ ਦਿੱਤੀ। ਉਹਨੇ ਆਪ ਜੀ ਨੂੰ ਇਹ ਯੋਗ ਸਮਝਿਆ ਆਪਣੀ ਧੀ ਜਾਣ ਕੇ ਤੇ ਕਿਹਾ ਕਿ ਧੀਏ ਮੈਂ ਵੀ ਜੀਆਂ ਨੂੰ ਪੈਦਾ ਕਰਨਾ ਏ, ਚੱਲ ਮੇਰੀ ਧੀ ਬਣ ਕੇ ਮੇਰਾ ਹੱਥ ਵੰਡਾ, ਆ ਲੈ ਫੜ ਤੂੰ ਵੀ ਇੱਕ ਪੁੱਤ ਨੂੰ ਜਨਮ ਦੇ। ਇਹ ਪਾਲਣਾ ਉਹ ਆਪ ਕਰਦਾ ਏ, ਤੁਹਾਡੇ ਤੇ ਭਰੋਸਾ ਕਰਕੇ ਪਾਲਣਾ ਤੁਹਾਨੂੰ ਵੀ ਦਿੱਤੀ। ਜਿਵੇਂ ਪਿਤਾ ਦੁਕਾਨਦਾਰ ਹੋਵੇ ਤੇ ਪੁੱਤ ਨੂੰ ਵੀ ਗੱਲੇ ਤੇ ਬਿਠਾਉਂਦਾ ਕਿ ਤੂੰ ਵੀ ਥੋੜ੍ਹੀ ਜਿਹੀ ਦੁਕਾਨਦਾਰੀ ਕਰਿਆ ਕਰ, ਇਦਾਂ ਹੀ ਬੜੀ ਅਚਰਜ ਖੇਡ ਏ। ਨਹੀਂ ਤੇ ਉਹਦੀਆਂ ਜਿਹੜੀ ਰੋਟੀ ਏ ਜਾਂ ਜਿਹੜਾ ਉਹਦਾ ਪਹਿਲਾ ਰਿਜ਼ਕ ਏ, ਦੁੱਧ ਆਉਂਦਾ ਏ ਮਾਂ ਨੂੰ, ਕੀ ਉਹ ਮਾਂ ਬਣਾਉਂਦੀ ਏ? ਉਹੋ ਹੀ ਬਣਾਉਂਦਾ ਏ। ਆਪ ਜੀ ਦੀ ਰੋਟੀ ਤੋਂ ਖੂਨ ਕੌਣ ਬਣਾਉਂਦਾ ਏ? ਉਹ ਸਾਹਿਬ ਬਣਾਉਂਦਾ ਏ। ਆਪ ਜੀ ਦੇ ਬੱਚੇ ਦੇ ਅੰਦਰ ਰੋਟੀ ਤੋਂ ਖੂਨ ਕੌਣ ਬਣਾਉਂਦਾ ਏ? ਉਹੋ ਹੀ ਕਰਤਾਰ ਪੁਰਖ ਬਣਾਉਂਦਾ ਏ। ਉਹ ਜਿਹੜੀ ਕਣਕ ਏ ਉਹਨੂੰ ਕੌਣ ਬਣਾ ਰਿਹਾ ਏ? ਉਹੋ ਹੀ ਸਾਹਿਬ ਬਣਾ ਰਿਹਾ ਏ। ਆਪ ਜੀ ਦੀਆਂ ਸਬਜ਼ੀਆਂ, ਫਲ, ਜਿੰਨਾ ਕੁਝ ਏ ਕੌਣ ਬਣਾ ਰਿਹਾ ਏ? ਉਹੋ ਹੀ ਪਰਮਾਤਮਾ ਤੇ ਬਣਾ ਰਿਹਾ ਏ, ਹੋਰ ਕੌਣ ਬਣਾ ਰਿਹਾ ਏ? ਆ ਜਿਹੜੇ ਤੁਸੀਂ ਦੁਕਾਨਦਾਰ ਨੂੰ ਪੈਸੇ ਦੇ ਕੇ ਆਉਂਦੇ ਜੇ ਨਾ, ਇਹ ਪੈਸੇ ਕਿਸੇ ਭੇਟਾ ਦੇ ਨਹੀਂ ਹੁੰਦੇ, ਇਹ ਪੈਸੇ ਕਿਸੇ ਅਨਾਜ ਦੇ, ਫਲ ਦੇ ਨਹੀਂ ਦੇ ਕੇ ਆਉਂਦੇ। ਤੁਹਾਨੂੰ ਫਲ ਵੀ ਮੁਫਤ ਮਿਲਣ ਡਏ ਨੇ, ਕਣਕ ਅਨਾਜ ਵੀ ਮੁਫਤ ਮਿਲਣ ਡਿਆ ਏ। ਇਹ ਜਿਹੜੀ ਭੇਟਾ ਏ ਸਿਰਫ ਤੁਸੀਂ ਦੇ ਕੇ ਆਉਂਦੇ। ਜਿਵੇਂ ਕਿਸਾਨ ਜਿਹੜਾ ਏ ਕਣਕ ਬੀਜਦਾ ਏ ਪਰ ਉਹਨੂੰ ਉਗਾ ਨਹੀਂ ਸਕਦਾ, ਉਗਾ ਸਕਦਾ ਏ? ਕਣਕ ਦਾ ਦਾਣਾ ਬੀਜ ਸਕਦਾ ਏ ਪਰ ਕੀ ਉਗਾ ਸਕਦਾ ਏ? ਉਗਾਉਣਾ ਇਸ ਸਾਹਿਬ ਨੇ। ਇਹਦੀ ਕੁਦਰਤ ਦਾ ਪਾਣੀ ਲੱਗਣਾ, ਇਹਦੀ ਧੁੱਪ ਲੱਗਣੀ, ਇਹਦੀ ਮਿੱਟੀ ਲੱਗਣੀ, ਇਹਦਾ ਹੀ ਸਾਰਾ ਕੁਝ ਲੱਗਣਾ ਤੇ ਕਣਕ ਉੱਗ ਹੋਣੀ। ਫਿਰ ਕਣਕ ਨੂੰ ਇੱਕ ਇੱਕ ਦਾਣੇ ਨੂੰ ਹਜ਼ਾਰਾਂ ਦਾਣੇ ਲਾਉਣੇ, ਕੀ ਕਿਸਾਨ ਲਾਉਂਦਾ ਏ? ਨਹੀਂ, ਇਹੋ ਸਾਹਿਬ ਲਾਉਂਦਾ ਏ।
ਫਿਰ ਉਹ ਦਾਣੇ ਜਿਹੜੇ ਨੇ ਕਿਸਾਨ ਨੇ ਆਪਣਾ ਮਿਹਨਤਾਨਾ ਲੈ ਲੈਣਾ, ਜਦੋਂ ਉਹਨੇ ਵੇਚਣਾ ਨਾ ਗਾ ਮੰਡੀਆਂ 'ਚ ਜਾ ਕੇ, ਉਹਨੇ ਮਿਹਨਤਾਨਾ ਲੈ ਲੈਣਾ ਕਿ ਮੈਂ ਇਹਨੂੰ ਪਾਲਿਆ ਏ, ਮੈਂ ਇਹਨੂੰ ਪਾਣੀ ਦਿੱਤਾ ਏ, ਮੈਂ ਹਾਲਾਂਕਿ ਜਿਹੜੀ ਸ਼ਕਤੀ ਉਹਨੇ ਪਾਣੀ ਲਾਉਣ ਤੇ ਲਾਈ ਏ, ਉਹ ਸ਼ਕਤੀ ਵੀ ਕਿਹਦੀ? ਉਹ ਵੀ ਉਸ ਪ੍ਰਭੂ ਨੇ ਬਣਾਈ ਤੇਰੇ ਅੰਦਰ, ਜਿਹਦੇ ਨਾਲ ਕਹੀ ਵਾਹੀ, ਜਿਹਦੇ ਨਾਲ ਹਲ ਵਾਹਿਆ, ਜਿਸ ਸ਼ਕਤੀ ਨਾਲ, ਉਹ ਵੀ ਉਸ ਪ੍ਰਭੂ ਨੇ ਆ ਤੇਰੇ ਅੰਦਰ ਪੈਦਾ ਕੀਤੀ। ਸਭ ਕੁਝ ਉਹਦਾ ਸੀ। ਰੋਜ਼ ਗਾਉਂਦੇ ਹੋ ਨਾ ਕਿ ਜੀਓ ਪਿੰਡ ਸਭ ਤੇਰਾ। ਕੀ ਗਾਉਂਦੇ ਹੋ? ਉੱਚੀ ਜੀ ਬੋਲੋ ਹਾਂ, ਜੀਓ ਪਿੰਡ ਸਭ ਤੇਰਾ। ਪਰ ਕਦੀ ਤੇਰਾ ਕਿੱਦਾਂ ਏ ਉਹਦੇ ਕੋ ਸਮਝਿਆ ਵੀ ਕਰੋ ਕਿ ਤੇਰਾ ਕਿੱਦਾਂ ਏ। ਗਾਈ ਤੇ ਮੈਂ ਰੋਜ਼ ਜਾਨਾ। ਉਸੇ ਹੀ ਫਸਲ ਨੂੰ, ਉਸੇ ਹੀ ਖੇਡ ਨੂੰ, ਜਦੋਂ ਤੁਸੀਂ ਉਹ ਅਨਾਜ ਨੂੰ, ਉਹ ਪੈਸੇ ਕਮਾ ਕੇ, ਅਨਾਜ ਕਮਾ ਕੇ ਆਪਣੇ ਪੁੱਤਰ ਨੂੰ ਪਾਲਦੇ ਹੋ, ਧੀ ਨੂੰ ਪਾਲਦੇ ਹੋ, ਤੇ ਤੁਸੀਂ ਕੀ ਕੀਤਾ? ਸੇਵਾ ਹੀ ਕੀਤੀ ਨਾ, ਸਭ ਕੁਝ ਤੇ ਉਹਦਾ ਹੀ ਸੀ। ਜਿਵੇਂ ਕਿਸਾਨ ਨੇ ਉਹਦਾ ਹੀ ਸਾਰਾ ਕੁਝ ਲੈ ਕੇ ਤੇ ਕਿਸਾਨ ਨੇ ਆਪਣਾ ਮਿਹਨਤਾਨਾ ਲੈ ਲਿਆ, ਇਸੇ ਤਰ੍ਹਾਂ ਦੁਕਾਨਾਂ ਵਾਲੇ ਆਪਣਾ ਮਿਹਨਤਾਨਾ ਲੈ ਲੈਂਦੇ। ਅਸੀਂ ਸਾਰੇ ਉਹ ਮਿਹਨਤਾਨੇ ਦਾ ਮੁੱਲ ਦੇ ਰਹੇ ਹਾਂ, ਅਨਾਜ ਦਾ ਇੱਕ ਦਾਣੇ ਦਾ ਵੀ ਅੱਜ ਤੱਕ ਕਦੀ ਮੁੱਲ ਨਹੀਂ ਦਿੱਤਾ, ਦੇ ਵੀ ਨਹੀਂ ਸਕਦੇ, ਕਦੀ ਨਹੀਂ ਦੇ ਸਕਦੇ। ਇੱਕ ਦਾਣੇ ਦੀ ਕੀ ਮੁੱਲ ਲਾਓਗੇ? ਕਦੀ ਉਹਦਾ ਮੁੱਲ ਹੋਏਗਾ ਤੇ ਲਾਓਗੇ। ਉਹ ਅਨਮੋਲ ਏ, ਪਰਮਾਤਮਾ ਦੀ ਬਖਸ਼ਿਸ਼ ਏ, ਦਾਤ ਏ, ਉਹ ਅਨਮੋਲ ਏ। ਇਸ ਕਰਕੇ ਸਾਧੂ ਜਦੋਂ ਵੀ ਪ੍ਰਸ਼ਾਦਾ ਛਕਣ ਲੱਗਦੇ, ਜਲ ਛਕਣ ਲੱਗਦੇ ਜਾਂ ਕੁਝ ਵੀ ਅੰਨਪਾਨ ਕਰਨ ਲੱਗਦੇ, ਤੇ ਉਸ ਪਰਮਾਤਮਾ ਅਗਾੜੀ ਸੀਸ ਝੁਕਾਉਂਦੇ ਨੇ। ਇਹ ਛੋਟੀ ਜਿਹੀ ਬਾਤ ਨਹੀਂ ਹੈ। ਉਹਦੀ ਮਿਹਨਤ ਤੇ, ਉਹਦੀ ਦਾਤਾਂ ਤੇ, ਉਹਦੀਆਂ ਬਖਸ਼ਿਸ਼ਾਂ ਤੇ, ਉਹਦਾ ਆਪ ਜੀ ਨਾਲ ਜਿਹੜਾ ਪ੍ਰੇਮ ਕਰ ਰਿਹਾ ਹੁੰਦਾ ਏ, ਉਸ ਪ੍ਰੇਮ ਅਗਾੜੀ ਸੀਸ ਝੁਕਾਉਂਦੇ ਨੇ ਕਿ ਹੇ ਪਰਮਾਤਮਾ, ਤੂੰ ਧੰਨ ਏ, ਤੂੰ waheguru ਏ, ਜੋ ਤੂੰ ਮੈਨੂੰ ਇੰਨੀਆਂ ਬਖਸ਼ਿਸ਼ਾਂ ਦਿੰਦਾ ਏ। ਅੱਜ ਤੱਕ ਨਹੀਂ ਤੇ ਕੋਈ ਨਹੀਂ।